ਸ਼ੁਭ ਜਦੋਂ ਲੁੱਟ ਕਰਦਾ ਤੇ ਕਿੰਨੀ ਕੁ ਸ਼ੁਭ ਹੁੰਦੀ ਆ ਉਹ, ਤਾਂ ਸੋ that ਤੁਸੀਂ ਨਾਮ ਰੱਖਤਾ lutt mubarak.
ਸੀ ਉਹ ਤਾਂ ਫਿਰ ਅਗੇਨ ਉਹੀ ਗੱਲ ਆ ਗਈ ਨਾ ਕਿ ਉਹ ਤਾਂ ਹੁਣ ਫ਼ਿਲਮ ਦੇਖ ਕੇ ਪਤਾ ਲੱਗੇਗਾ ਕਿ ਉਹ ਲੁੱਟ ਜਿਹੜੀ ਹੈ ਉਹ ਕਿੰਨੀ ਕੁ ਮੁਬਾਰਕ ਹੈ।
ਇਹ ਜਿਹੜਾ ਡਾਇਰੈਕਟਰ ਵਾਲਾ ਐਕਸਪੀਰੀਅੰਸ ਆ ਜਾਂ ਜਿਹੜਾ ਰੁਤਬਾ ਆ, ਉਹਨੂੰ ਤੁਸੀਂ ਕਿੰਨਾ ਕੁ ਇੰਜੋਏ ਕਰਦੇ ਹੋ?
ਹਰ ਇੱਕ ਬੰਦੇ ਦਾ ਇੱਕ ਡ੍ਰੀਮ ਹੁੰਦਾ ਨਾ ਕਿ ਕੋਈ ਇੱਕ ਵਧੀਆ ਫ਼ਿਲਮ ਕਰੇ। ਦਰਸ਼ਕਾਂ ਨੂੰ lutt mubarak ਪਸੰਦ ਜ਼ਰੂਰ ਆਊਗੀ, ਡਿਫਰੈਂਟ ਕਹਾਣੀ ਹੈਗੀ ਹੈ।
ਕਿ lutt mubarak movie ਦੀ ਜਿਹੜੀ ਸ਼ੂਟਿੰਗ ਚੱਲਦੀ ਪਈ ਆ, ਸੋ ਚੰਡੀਗੜ੍ਹ ਸੁਖਨਾ ਲੇਕ ਤੇ ਆਏ ਆ। ਸੋ ਕਰਤਾ ਧਰਤਾ ਵੀ ਆਲ ਨੋ, ਜਿਹਨਾਂ ਨੂੰ ਆਪਾਂ ਕਹਿੰਦੇ ਹੁੰਦੇ ਹਾਂ ਡਾਇਰੈਕਟਰ ਸਾਹਿਬ, ਸਾਡੇ ਨਾਲ ਨੇ ਅੰਮ੍ਰਿਤਸਰ ਜੀ। ਸਵਾਗਤ ਕਰਦੇ ਹਾਂ ਰੋਜ਼ਾਨਾ ਸਪੋਕਸਮੈਨ ਤੇ ਤੁਹਾਡਾ।
Thank you so much ਜੀ। ਰੋਜ਼ਾਨਾ ਸਪੋਕਸਮੈਨ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ। ਅੱਛਾ ਜੀ ਸਰ, ਮਾਹੌਲ ਤਾਂ ਦੇਖ ਕੇ ਬੜਾ ਵਧੀਆ ਲੱਗਦਾ ਪਿਆ, ਬਟ ਮੈਨੂੰ ਇਹ ਦੱਸੋ, ਧੁੱਪ ਨਹੀਂ ਲੱਗਦੀ ਤੁਹਾਨੂੰ?
ਕੰਮ ਕਰਦੇ ਹੋਏ ਚੀਜ਼ ਮਹਿਸੂਸ ਹੀ ਨਹੀਂ ਹੁੰਦੀ, ਕੰਮ ਵੱਲ ਧਿਆਨ ਹੈ ਤਾਂ ਧੁੱਪ ਛਾਂ ਦਾ ਕੁਝ ਪਤਾ ਨਹੀਂ ਚੱਲਦਾ, ਮੀਂਹ।
ਹੈ ਨਾ? ਹਾਂ, ਧੁੱਪ ਛਾਂ ਦਾ ਪਤਾ ਨਹੀਂ ਚੱਲਦਾ।
ਹਾਂ
ਬਿਲਕੁਲ ਜੀ, ਬਿਲਕੁਲ। ਚਲੋ ਜੀ, ਆਪਾਂ ਚੱਲਦੇ ਚੱਲਦੇ ਗੱਲਾਂ ਕਰਦੇ ਹਾਂ।
ਹਾਂਜੀ, ਜ਼ਰੂਰ।
ਅੱਛਾ ਜੀ, ਸੋ ਇਸ ਮੂਵੀ ਨੂੰ ਜਿਹੜੀ lutt mubarak ਨਾਮ ਦਿੱਤਾ ਗਿਆ ਆ, ਸੋ ਸਕ੍ਰਿਪਟ ਤਾਂ ਆਬਵੀਅਸਲੀ ਇਹਨਾਂ ਨੇ ਰਿਵੀਲ ਨਹੀਂ ਕਰਨੀ ਹੈਗੀ, ਬਟ ਇਹ 'ਚ ਕਿਹੜੀ ਲੁੱਟ ਦੀ ਗੱਲ ਕੀਤੀ ਗਈ ਹੈ ਸਰ? ਮੈਨੂੰ ਥੋੜਾ ਜਿਹਾ ਆਈਡੀਆ ਤਾਂ ਦੇ ਦਿਓ ਸੋ that ਮੈਂ ਤੁਹਾਨੂੰ ਪੁੱਛ ਸਕਾਂ ਕੁਛ ਨਾ ਕੁਛ।
ਸੀ ਜਿਵੇਂ ਹੁਣ ਤੁਸੀਂ ਹੀ ਗੱਲ ਕਹੀ ਹੈ ਕਿ ਆਈਡੀਆ ਤਾਂ ਮੈਂ ਦੇਣਾ ਨਹੀਂ ਹੈਗਾ।
ਨਹੀਂ, ਮੇਰਾ ਆਨਸਰ ਨਹੀਂ ਚੋਰੀ ਕਰਨਾ।
ਨਹੀਂ ਨਹੀਂ, ਕਿਉਂਕਿ ਇਹ ਸਸਪੈਂਸ ਹਲੇ ਬਣਿਆ ਹੀ ਰਵੇ, ਕਿਉਂਕਿ ਬਹੁਤ ਇਨੀਸ਼ੀਅਲ ਲੈਵਲ ਤੇ ਚੀਜ਼ਾਂ ਹੈਗੀਆਂ ਆ।
ਜੀ।
ਸੋ ਬਟ ਇਹ ਹੈ ਕਿ ਦਰਸ਼ਕਾਂ ਨੂੰ lutt mubarak ਪਸੰਦ ਜ਼ਰੂਰ ਆਊਗੀ, ਡਿਫਰੈਂਟ ਕਹਾਣੀ ਹੈਗੀ ਹੈ।
ਓਕੇ ਜੀ।
ਹਾਂ।
ਸੋ ਜਿੰਨਾ ਕਿ ਅਸੀਂ ਆਈਡੀਆ ਲਗਾਇਆ, ਸੋ ਇਹ ਗਾਣੇ ਦੀ ਸ਼ੂਟਿੰਗ ਹੋ ਰਹੀ ਸੀ, ਰਾਈਟ?
ਸੀ ਹੁਣ ਗਾਣੇ ਦੀ ਸ਼ੂਟਿੰਗ ਹੋ ਰਹੀ ਹੈ ਜੀ।
ਗਾਣੇ ਦੀ ਸ਼ੂਟਿੰਗ। ਸੋ ਇਹਦੇ ਵਿੱਚ comedy, romance, so seriousness kind of, ਇਹ ਸਾਰਿਆਂ ਦਾ ਤੜਕਾ ਮਿਲੂਗਾ ਸਾਨੂੰ ਇਹ ਚੀਜ਼ਾਂ ਦਾ?
ਹਾਂਜੀ ਹਾਂ, ਜ਼ਰੂਰ ਮਿਲੂਗਾ ਤੁਹਾਨੂੰ ਫੈਮਿਲੀ ਰਿਲੇਸ਼ਨਸ਼ਿਪ ਤੇ ਕਾਮੇਡੀ।
ਓਕੇ,
ਇਸ ਦਾ ਸਲੈਪਸਟਿਕ ਕਾਮੇਡੀ ਨਹੀਂ ਹੈ, ਸਿਚੁਏਸ਼ਨ ਦੇ ਹਿਸਾਬ ਦੇ ਨਾਲ ਹੈ, ਹਨਾ?
ਸਿਚੁਏਸ਼ਨ ਦੇ ਹਿਸਾਬ ਨਾਲ।
ਸੋ ਉਸ ਤਰੀਕੇ ਨਾਲ ਹੈ,
ਉਹ ਜਿਹੜਾ ਕਹਿੰਦੇ ਹੁੰਦੇ ਇੱਕਦਮ ਤੇ ਜਿਹੜਾ ਸੀ ਉਹ ਡਾਇਲੌਗ ਬੋਲਣਾ, ਉਹ ਵਾਲੀ ਚੀਜ਼ ਹੈ ਨਾ?
ਉਹ ਵਾਲੀ ਚੀਜ਼ ਨਹੀਂ ਹੈਗੀ, ਹਨਾ?
ਉਹ ਅੱਛਾ, ਉਹ ਨਹੀਂ ਹੈਗੀ ਜੀ।
ਉਹ ਨਹੀਂ ਹੈਗੀ, ਬਟ ਹਿਊਮਰ ਜ਼ਰੂਰ ਤੁਹਾਨੂੰ ਇਹਦੇ ਵਿੱਚ ਮਿਲੂਗਾ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂ,
ਉਹ ਤਾਂ ਸਾਡੀ ਪੰਜਾਬੀਆਂ ਦੀ ਆਨ ਸ਼ਾਨ ਬਾਨ ਹੁੰਦੀ ਹੈ, ਹੈ ਨਾ ਜੀ?
ਦੇਖੋ ਜੀ, ਉਹ ਤਾਂ ਹੁਣ ਤੁਹਾਨੂੰ ਵੀ ਪਤਾ ਕਿ ਹਿਊਮਰ ਤੋਂ ਬਿਨਾਂ ਤਾਂ ਪੰਜਾਬੀਆਂ ਦਾ ਜੀਵਨ ਉਹ ਤਾਂ ਖਾਲੀ ਹੈ, ਹਨਾ?
ਬਿਲਕੁਲ ਖਾਲੀ ਹੈ ਜੀ, ਖਾਲੀ ਹੈ, ਹਾਂ। ਅੱਛਾ ਜੀ, ਮੈਂ ਜਿਵੇਂ ਹੁਣੇ ਹਰੀਸ਼ ਸਰ ਹੁਣਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਕਿ this is kind of middle class family ਦੀ ਗੱਲਬਾਤ ਹੋ ਰਹੀ ਆ।
ਸੋ ਜੀ, ਮਿਡਲ ਕਲਾਸ ਫੈਮਿਲੀ
ਕਹਿੰਦੇ ਮੈਂ ਸਟੋਰੀ ਤਾਂ ਨਹੀਂ ਰਿਵੀਲ ਕਰ ਸਕਦਾ ਐਂਡ ਉਹ ਬਣਦਾ ਵੀ ਆ ਨਹੀਂ ਕਰਨੀ। ਤੇ ਉਹਨਾਂ ਦੇ ਕਿਰਦਾਰ ਦਾ ਨਾਮ ਸ਼ੁਭ ਆ।
ਜੀ।
ਜਿਹੜਾ ਸ਼ੁਭ ਆ, ਉਹ ਮੈਂ ਉਹਨਾਂ ਨੂੰ ਵੀ ਪੁੱਛਿਆ ਸੀ, ਬਟ ਉਹਨਾਂ ਨੇ ਦੱਸਿਆ ਨਹੀਂ। Let's see, director ਸਾਹਿਬ ਤੋਂ ਪੁੱਛ ਕੇ ਦੇਖਦੇ ਆ ਜੇ ਜਵਾਬ ਦੇ ਦੇਣ ਤਾਂ। ਸ਼ੁਭ ਜਦੋਂ ਲੁੱਟ ਕਰਦਾ ਤੇ ਕਿੰਨੀ ਕੁ ਸ਼ੁਭ ਹੁੰਦੀ ਆ ਉਹ, ਤਾਂ ਸੋ that ਤੁਸੀਂ ਨਾਮ ਰੱਖਤਾ lutt mubarak.
ਸੀ ਉਹ ਤਾਂ ਫਿਰ ਅਗੇਨ ਉਹੀ ਗੱਲ ਆ ਗਈ ਨਾ ਕਿ ਉਹ ਤਾਂ ਹੁਣ ਫ਼ਿਲਮ ਦੇਖ ਕੇ ਪਤਾ ਲੱਗੇਗਾ ਕਿ ਉਹ ਲੁੱਟ ਜਿਹੜੀ ਹੈ ਉਹ ਕਿੰਨੀ ਕੁ ਮੁਬਾਰਕ ਹੈ, ਕਿੰਨੀ ਕੁ ਹੈ। ਦਰਸ਼ਕਾਂ ਵਾਸਤੇ ਹਲੇ ਸਸਪੈਂਸ ਬਣਿਆ ਰਵੇ ਤਾਂ ਬਹੁਤ ਵਧੀਆ ਗੱਲ ਹੈ।
ਜੀ,
ਉਹਨਾਂ ਦਾ ਵੀ ਇੰਟਰਸਟ ਰਹੇਗਾ ਕਿ lutt mubarak ਹੈ ਕੀ। ਜੇ ਅਸੀਂ ਹੁਣੇ ਹੀ ਸਾਰੀਆਂ ਚੀਜ਼ਾਂ ਮਤਲਬ ਕੁਝ ਵੀ ਉਹਨਾਂ ਨੂੰ ਹਿੰਟ ਦੇ ਦਿੰਦੇ ਆ ਤਾਂ ਫਿਰ ਉਹ ਕੀ ਹੈ ਕਿ ਉਹਨਾਂ ਦਾ ਵੀ ਮਜ਼ਾ ਖਰਾਬ ਹੋ ਜਾਏਗਾ।
ਹੈ ਕੀ ਹੈ ਜੀ ਐਕਚੁਅਲ ਦੇ ਵਿੱਚ?
ਹਾਂ
ਅੱਛਾ ਜੀ, ਤੁਸੀਂ ਸਰ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਇੰਡਸਟਰੀ ਦੀਆਂ ਤੁਸੀਂ ਅਸਿਸਟੈਂਟ ਡਾਇਰੈਕਟਰ ਦੇ ਤੌਰ ਤੇ ਵੀ ਕੀਤੀਆਂ ਹੈ ਨਾ?
ਜੀ ਜੀ
ਸੋ ਜੀ, you have a lots of experience, so I just want know ਕਿ ਲਾਈਕ ਇਹ ਜਿਹੜਾ ਡਾਇਰੈਕਟਰ ਵਾਲਾ ਐਕਸਪੀਰੀਅੰਸ ਆ ਜਾਂ ਜਿਹੜਾ ਰੁਤਬਾ ਆ, ਉਹਨੂੰ ਤੁਸੀਂ ਕਿੰਨਾ ਕੁ ਇੰਜੋਏ ਕਰਦੇ ਹੋ, ਅਸਿਸਟੈਂਟ ਡਾਇਰੈਕਟਰ ਤੋਂ ਲੈ ਕੇ ਡਾਇਰੈਕਟਰ ਦੀ ਗੱਲ ਕਰਾਂ ਜੇਕਰ ਮੈਂ?
ਜੀ। ਸੀ ਦੇਖੋ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਅਗਰ ਤੁਸੀਂ ਉਹਨੂੰ ਇੰਜੋਏ ਨਹੀਂ ਕਰ ਰਹੇ ਤਾਂ ਤੁਸੀਂ ਕੰਮ ਨਹੀਂ ਕਰ ਪਾਓਗੇ।
ਹਾਂਜੀ। ਹੂੰ।
ਸੋ ਮੇਰਾ ਇਸ ਫੀਲਡ ਦੇ ਵਿੱਚ ਜਾਂ ਇਸ ਡਾਇਰੈਕਟਰ ਬਣਨ ਦਾ ਇੱਕ ਸੁਪਨਾ ਸੀਗਾ।
ਓਕੇ।
ਸੋ ਉਹਦੇ ਲਈ ਮੈਂ ਥੈਂਕਫੁਲ ਹਾਂ ਕਿ ਵਾਈਟ ਹਿੱਲ ਸਟੂਡੀਓਜ਼ ਦਾ, ਗੁਣਬੀਰ ਸਿੱਧੂ ਭਾਜੀ ਦਾ, ਮਨਮੋੜ ਸਿੱਧੂ ਭਾਜੀ ਉਹਨਾਂ ਦਾ।
ਜੀ। ਜੀ।
ਸੋ ਉਹਨਾਂ ਨੇ ਜਦੋਂ ਮੈਨੂੰ ਪਹਿਲੀ ਵਾਰੀ ਮੌਕਾ ਦਿੱਤਾ ਸੀਗਾ ਸਾਹਿਬ ਬਹਾਦਰ ਦੇ ਟਾਈਮ 'ਤੇ, ਹੈ ਨਾ, ਸੋ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਬਹੁਤ ਹੀ ਵਧੀਆ ਸਫ਼ਰ ਰਿਹਾ।
ਜੀ। ਤੁਸੀਂ ਸਾਹਿਬ ਬਹਾਦਰ ਦੀ ਗੱਲ ਕੀਤੀ, ਤੁਹਾਡੇ ਫੇਸ ਤੇ ਨਾ ਸਮਾਈਲ ਆ ਗਈ, ਇਹ ਇੱਕ ਵੱਖਰੀ ਸਮਾਈਲ ਸੀਗੀ ਇਹ।
ਸੀ ਉਹ ਹਰ ਇੱਕ ਬੰਦੇ ਦਾ ਇੱਕ ਡ੍ਰੀਮ ਹੁੰਦਾ ਨਾ ਕਿ ਕੋਈ ਇੱਕ ਵਧੀਆ ਫਿਲਮ ਕਰੇ।
ਹਾਂ ਹਾਂ।
ਸੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿਸ ਵੇਲੇ ਮੈਂ ਉਹ ਫਿਲਮ ਵੀ ਬਣਾਈ ਸੀਗੀ, ਜੋ ਡਾਇਰੈਕਟ ਕੀਤੀ ਸੀਗੀ, ਸੋ ਜਦੋਂ ਗੁਣਬੀਰ ਸਿੱਧੂ ਹੋਣਾ ਭਾਜੀ ਨੇ ਤੇ ਮਨਮੋਹਨ ਭਾਜੀ ਹੋਣਾ ਨੇ ਮੈਨੂੰ ਮਤਲਬ ਭਰੋਸਾ ਕੀਤਾ ਸੀ ਮੇਰੇ 'ਤੇ, ਕਿਉਂਕਿ ਮੇਰੀ ਪਹਿਲੀ ਫਿਲਮ ਸੀਗੀ, ਹੈ ਨਾ।
ਹੂੰ। ਜੀ। ਜੀ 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 ਜੀ। ਅੱਛਾ, ਮੈਨੂੰ ਅੰਗਰੇਜ਼ ਵੀ ਬਹੁਤ ਪਸੰਦ ਆ।
ਤੇ ਅੰਗਰੇਜ਼ ਦੇ ਵਿੱਚ ਮੈਂ ਐਸੋਸੀਏਟ ਸੀਗਾ।
ਉਹੀ ਮੈਂ ਕਹਿ ਰਹੀ ਹਾਂ, ਮੈਨੂੰ ਅੰਗਰੇਜ਼ ਵੀ ਬਹੁਤ ਪਸੰਦ ਆ ਜੀ।
ਹਾਂ, ਅੰਗਰੇਜ਼ ਦੇ ਵਿੱਚ ਮੈਂ ਐਸੋਸੀਏਟ ਸੀਗਾ।
ਜੀ।
ਤੇ ਫਿਰ ਉਹ ਜਿਹੜਾ ਭਰੋਸਾ ਉਹਨਾਂ ਨੂੰ ਵੀ ਜਿਹੜਾ ਸੀਗਾ, ਮੈਨੂੰ ਉਮੀਦ ਹੈ ਕਿ ਮੈਂ ਪੂਰਾ ਉਹਨਾਂ 'ਤੇ ਖਰਿਆ ਉਤਰਿਆ ਤੇ ਮਤਲਬ ਮੈਂ ਇੱਕ ਡਿਫਰੈਂਟ ਫਿਲਮ ਦਿੱਤੀ ਸੀਗੀ।
ਹੂੰ। ਜੀ।
ਤੇ ਹੁਣ ਵੀ ਕੋਸ਼ਿਸ਼ ਉਹੀ ਹੈ ਇਸ ਵੇਲੇ lutt mubarak ਦੇ ਟਾਈਟਲ ਦੇ ਨਾਲ ਨਾਲ ਜੋ ਸਾਡੀ ਫਿਲਮ ਦਾ ਸ਼ੂਟ ਚੱਲ ਰਿਹਾ, ਸੋ ਉਹਦੇ ਵਿੱਚ ਵੀ ਲੋਕਾਂ ਨੂੰ ਇੱਕ ਡਿਫਰੈਂਟ ਤਰੀਕੇ ਦੀ ਫਿਲਮ ਜਿਹੜੀ ਹੈ ਉਹ ਦੇਖਣ ਨੂੰ ਮਿਲੂਗੀ ਔਰ ਲੋਕ ਇੰਜੋਏ ਕਰਨਗੇ, ਰੀਅਲੀ ਇੰਜੋਏ ਕਰਨਗੇ।
ਹੂੰ। ਜੀ। ਜੀ। ਅੱਛਾ, ਟਾਈਟਲ ਤੋਂ ਹੀ ਥੋੜਾ ਜਿਹਾ ਰਿਵੀਲ ਹੁੰਦਾ ਕਿ ਲੁੱਟ ਦੀ ਗੱਲ ਕੀਤੀ ਗਈ ਹੈ, ਹੈ ਨਾ?
ਜੀ ਜੀ।
ਸੋ ਮੈਂ ਇਹ ਜੇ ਗੱਲ ਕਰਾਂ ਕਿ ਆਸੇ-ਪਾਸੇ ਤੋਂ ਜਦੋਂ ਮਤਲਬ ਕਿ ਆਪਾਂ ਖਬਰਾਂ ਸੁਣਦੇ ਆ ਜਾਂ ਕਾਈਂਡ ਆਫ ਗੁਆਂਢੀਆਂ ਦੇ ਲੁੱਟ ਹੋ ਗਈ, ਚੋਰ ਆ ਗਏ, ਸੋਨਾ ਲੈ ਗਏ, ਇਹ ਵੋ, ਇੱਦਾਂ ਦੀਆਂ ਖਬਰਾਂ ਆਪਾਂ ਬਹੁਤ ਸੁਣਦੇ ਆ, ਹੈ ਨਾ? ਸਾਨੂੰ ਤਾਂ ਮੀਡੀਆ ਵਾਲਿਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਪਤਾ ਇਸ ਦਾ। ਸੋ ਕੋਈ ਯਾਦ ਆ ਕੁਛ ਇੱਦਾਂ ਦਾ? ਲਾਈਕ ਹਰੀਸ਼ ਉਹਨਾਂ ਨੇ ਇੱਕ ਕਿੱਸਾ ਜਿਹਾ ਸਾਂਝਾ ਕੀਤਾ ਸੀ ਛੋਟਾ ਜਿਹਾ, ਤੁਹਾਨੂੰ ਕੋਈ ਯਾਦ ਹੋਵੇ ਕਿੱਸਾ ਵੀ ਹਾਂ ਇਹ ਲੁੱਟ ਮੈਨੂੰ ਯਾਦ ਆ, ਇਹ ਮੈਂ ਆਪਣੀ ਫਿਲਮ ਦੇ ਵਿੱਚ ਲੁੱਟ ਜ਼ਰੂਰ ਰੱਖੂੰਗਾ?
ਨਹੀਂ, ਦੇਖੋ ਕਿੱਸੇ ਤਾਂ ਬਹੁਤ ਹੈ, ਹੈ ਨਾ, ਤੇ ਬਟ ਇਹ ਹੈ ਕਿ ਉਹ ਮਤਲਬ ਰਿਐਲਿਟੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਤੁਸੀਂ ਹੁੰਦੀਆਂ ਤੁਹਾਡੀਆਂ, ਬਟ ਹੁਣ ਉਹ ਦਰਸ਼ਕਾਂ ਲਈ ਇੱਕ ਬਣਾ ਕੇ ਹੀ ਰੱਖੀਏ ਕਿ ਆਪਾਂ ਰਿਲੇਟ ਨਹੀਂ ਕਰਾਂਗੇ ਉਸ ਚੀਜ਼ ਨੂੰ ਕਿਸੇ ਚੀਜ਼ ਦੇ ਨਾਲ, ਹੈ ਨਾ।
ਹਾਂ। ਹੂੰ। ਹਾਂ। ਓਕੇ ਜੀ, ਓਕੇ। ਅੱਛਾ, ਮੂਵੀ ਤਾਂ ਤੁਸੀਂ ਨਾ ਦੱਸੋ, ਉੱਦਾਂ ਲਾਈਕ ਬਹੁਤ ਸਾਰੇ ਕਿੱਸੇ ਸੁਣੇ ਹੁੰਦੇ ਆ ਤੁਸੀਂ ਆਸੇ-ਪਾਸੇ, ਕੋਈ ਯਾਦ ਆ ਵੀ ਗੁਆਂਢੀਆਂ ਦੇ ਇੱਦਾਂ ਹੋਇਆ ਸੀ, ਛੋਟੇ ਹੁੰਦੇ ਤੁਹਾਨੂੰ ਇੱਦਾਂ ਪਤਾ ਲੱਗਿਆ ਹੋਵੇ ਜਾਂ ਕਾਈਂਡ ਆਫ ਉਹ ਚੀਜ਼ਾਂ?
ਜੀ ਜੀ। ਨਹੀਂ, ਸੱਚੀ ਇਸ ਵੇਲੇ ਦਿਮਾਗ ਨਾ ਉਸ ਦਰ ਲੱਗਿਆ ਨਹੀਂ ਹੋਇਆ, ਦਿਮਾਗ ਫਿਲਮ 'ਚ ਲੱਗਿਆ ਹੋਇਆ, ਮੈਨੂੰ ਸੋਚਣ ਲਈ ਬਹੁਤ ਟਾਈਮ।
ਸੱਚੀ ਨਹੀਂ? ਅੱਛਾ, ਭੁੱਖ ਤਾਂ ਨਹੀਂ ਲੱਗੀ ਹੋਈ, ਇਹ ਵੀ ਚੀਜ਼ ਹੈ,
ਨਹੀਂ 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 ਨਹੀਂ, ਵੈਸੇ ਵੀ ਲੰਚ ਟਾਈਮ ਤਾਂ ਹੋਇਆ ਹੋਇਆ, ਭੁੱਖ ਵਾਲੀ ਤਾਂ ਗੱਲ ਨਹੀਂ ਹੈਗੀ।
ਹੈ ਨਾ? ਲੰਚ ਟਾਈਮ ਵੀ ਹੋ ਗਿਆ। ਹਾਂ ਹਾਂ।
ਦਿਮਾਗ ਇਹ ਲੱਗਿਆ ਹੋਇਆ ਕਿ ਹੁਣ ਨੈਕਸਟ ਜਿਹੜਾ ਸ਼ਾਟ ਆ ਉਹਦੀ ਪਲੈਨਿੰਗ ਕਰਨੀ ਹੈ ਤੇ ਦਿਮਾਗ ਉਧਰ ਲੱਗਿਆ ਹੋਇਆ।
ਅੱਛਾ, ਤੁਸੀਂ ਕਿਤੇ ਲਾਈਕ ਲੰਚ ਦੇ ਵਿੱਚ ਸ਼ਾਰਟ ਤਾਂ ਨਹੀਂ ਖਾਂਦੇ? ਤੁਸੀਂ ਲੰਚ ਦੀ ਜਗ੍ਹਾ ਮੈਨੂੰ ਦੱਸ ਦਿਓ, ਰੋਟੀ ਨਾ ਖਾ ਕੇ ਸ਼ਾਰਟ ਖਾਣਾ ਮੈਂ ਹੈ।
ਨਹੀਂ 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 ਨਹੀਂ, ਇੱਦਾਂ ਦੀ ਗੱਲ ਨਹੀਂ ਹੈਗੀ।
ਹੂੰ।
ਸਾਰੇ ਜਿੰਨੇ ਵੀ ਯੂਨਿਟ ਵਾਲੇ ਨੇ ਇਸ ਗੱਲ ਲਈ ਮਤਲਬ ਬਹੁਤ ਖੁਸ਼ ਨੇ ਕਿ ਚਲੋ ਅਸੀਂ ਟਾਈਮ ਨਾਲ ਸਾਰੀਆਂ ਚੀਜ਼ਾਂ ਹੀ ਕਰ ਲੈਂਦੇ ਹਾਂ।
ਓਕੇ ਓਕੇ
ਉਹਨਾਂ ਨੂੰ ਲੰਚ ਵਿੱਚ ਰੋਟੀ ਹੀ ਖਾਣ ਨੂੰ ਮਿਲਦੀ ਹੈ ਤੇ ਅਸੀਂ ਵੀ ਰੋਟੀ ਹੀ ਖਾਂਦੇ ਹਾਂ।
ਓਕੇ, ਠੀਕ ਹੈ ਜੀ, ਡਾਇਰੈਕਟਰ ਸਾਹਿਬ ਦਾ ਖਾਣਾ ਜ਼ਿਆਦਾ ਜ਼ਰੂਰੀ ਹੈ। Thank you so much sir, all the very best. Thank you ਜੀ, thank you ਜੀ, thank you so much.
Thank you ਜੀ, thank you.
So ਉਮੀਦ ਕਰਦੀ ਹਾਂ ਜੀ ਇਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਣੀ। Thank you so much.